ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਲਗਾਤਾਰ ਸਤਲੁਜ ਦਾ ਕਹਿਰ ਜਾਰੀ ਹੈ। ਪਿਛਲੇ ਕਈ ਦਿਨਾਂ ਤੋਂ ਸਤਲੁਜ ਉਫਾਨ ਤੇ ਚੱਲ ਰਿਹਾ ਹੈ ਅਤੇ ਸਤਲੁਜ ਉਫਾਨ ਤੇ ਚੱਲਣ ਦੇ ਸਦਕਾ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਘਰਾਂ ਵਿੱਚ, ਦੁਕਾਨਾਂ, ਮਕਾਨਾਂ ਵਿੱਚ ਪਾਣੀ ਪੰਦਰਾਂ ਵੀਹ ਦਿਨ ਹੋ ਗਏ ਵੜੇ ਨੂੰ। ਲੋਕਾਂ ਦਾ ਜੀਣਾ ਮੁਸ਼ਕਲ ਹੋਇਆ ਹੋਇਆ ਹੈ, ਘਰਾਂ ਵਿੱਚ ਰਹਿਣਾ ਮੁਸ਼ਕਲ ਹੈ। ਪ੍ਰਸ਼ਾਸਨ ਪੂਰੀ ਮਦਦ ਕਰ ਰਿਹਾ ਹੈ, ਸਰਕਾਰਾਂ ਮਦਦ ਕਰਨ ਦੇ ਦਾਅਵੇ ਕਰ ਰਹੀਆਂ ਹਨ, ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੀਆਂ ਹਨ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਮਦਦ ਦੇ ਦਾਅਵੇ ਕਰ ਗਏ ਹਨ, ਪਰ ਲੋਕਾਂ ਦਾ ਹਾਲ ਉੱਥੇ ਬਹੁਤ ਮੁਸ਼ਕਲ ਹੈ। ਲੋਕਾਂ ਦਾ ਕਹਿਣਾ ਹੈ ਵੀ ਕੁਝ ਵੀ ਨਹੀਂ ਪਹੁੰਚ ਰਿਹਾ, ਜੀਣਾ ਮੁਸ਼ਕਲ ਹੈ। ਐਨਡੀਆਰਐਫ ਦੀਆਂ ਟੀਮਾਂ ਵੀ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੀਆਂ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਦੀ
ਤੁਹਾਡਾ ਕੀ ਨਾਮ ਹੈ ਜੀ?
ਰਾਮ ਸਿੰਘ ਸਰ।
ਕੀ ਕਹਿਣਾ ਚਾਹੁੰਦੇ ਹੋ? ਪਾਣੀ ਬਹੁਤ ਜ਼ਿਆਦਾ ਆ ਗਿਆ, ਤੁਸੀਂ ਫਿਰ ਵੀ ਪਿੰਡ ਖਾਲੀ ਨਹੀਂ ਕਰ ਰਹੇ।
ਸਰ, ਕੋਈ ਇਹੋ ਜਿਹੀ ਸੁਵਿਧਾ ਆਈ ਨਹੀਂ ਜਿਹੜੀ ਮਤਲਬ ਵੀ ਸਾਨੂੰ ਕੋਈ ਮਤਲਬ ਹੋਇਆ ਹੋਵੇ ਵੀ ਚਲੋ ਬੱਚੇ ਆਪਦੇ ਪਰਿਵਾਰ ਫੈਮਿਲੀ ਲੈ ਕੇ ਬਾਹਰ ਜਾਓ। ਸਿਰਫ ਇੱਥੇ ਸੜਕਾਂ ਦੀ ਕ੍ਰੋਸ ਕਰੀ ਜਾਂਦੇ ਆ ਸਰ। ਕੋਈ ਇਹੋ ਜਿਹਾ ਤਾਂ ਹੈ ਹੀ ਨਹੀਂ ਕੋਈ ਮਤਲਬ ਸਰ ਸਾਡੇ ਲਈ ਕੋਈ ਸੁਵਿਧਾ ਹੋਈ ਹੋਵੇ।
ਸਰਕਾਰ ਤਾਂ ਦਾਅਵੇ ਕਰ ਰਹੀ ਹੈ ਜੀ।
ਸਰ, ਉਹ ਤਾਂ ਝੂਠੇ ਦਾਅਵੇ ਕੋਈ ਵੀ ਸਰਕਾਰ ਸਰ ਕਰ ਸਕਦੀ ਹੈ, ਪਰ ਇਹੋ ਜਿਹਾ ਸਾਨੂੰ ਤਾਂ ਕੁਝ ਨਹੀਂ ਹੋਇਆ। ਆ ਤੁਸੀਂ ਦੇਖ ਰਹੇ ਹੋ ਸਰ, ਅਸੀਂ ਕੱਲ੍ਹ ਪਰਸੋਂ ਦੀ ਆਈ ਹੈ, ਮੇਨ ਰੋਡ ਹੈ ਹੀ ਹੈ, ਇਹ ਬੰਦ ਹੋ ਗਿਆ ਸਰ, ਸਾਡੇ ਤਾਂ ਬੱਚੇ ਉੱਥੇ ਰਹਿ ਜਾਣਗੇ, ਸਾਡੇ ਤਾਂ ਬੱਚੇ ਵੀ ਡੁੱਬ ਜਾਣਗੇ।
ਸਰਕਾਰ ਕਹਿ ਰਹੀ ਹੈ ਅਸੀਂ ਐਨਡੀਆਰਐਫ ਦੀ ਟੀਮਾਂ ਵੀ ਲਾਈਆਂ, ਕਿਸ਼ਤੀਆਂ ਵੀ ਲਾਈਆਂ।
ਸਰ, ਕੁਛ ਨਹੀਂ ਆ ਰਿਹਾ ਸਭ ਸਰ, ਵੀਡੀਓ ਪਾ ਪਾ ਕੇ ਫੇਕ ਐਦਾਂ ਹੀ ਬਣਾਈ ਜਾਂਦੇ ਆ, ਸਟੇਟਸ ਲਾ ਲਾ ਕੇ। ਕੋਈ ਐਦਾਂ ਦੀ ਕੋਈ ਸੁਵਿਧਾ ਨਹੀਂ ਹੋਈ ਸਰ, ਸਾਡੇ ਲਈ ਤਾਂ ਕੁਛ ਨਹੀਂ ਆਇਆ।
ਤੁਹਾਡਾ ਕੀ ਨਾਮ ਹੈ ਜੀ?
ਵਿਸ਼ਨੂੰ ਰਾਏ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਰਾਮ ਸਿੰਘ ਬੈਣੀ।
ਕਿਸ ਕਿਸ ਤਰ੍ਹਾਂ ਦੀ ਕਹਿੰਦੇ ਪਾਣੀ ਆਉਣਾ ਦਿੱਕਤ ਆ ਗਈ ਹੈ ਬੜੀ ਜ਼ਿਆਦਾ, ਕਿਸ ਕਿਸ ਤਰ੍ਹਾਂ ਦੀ ਦਿੱਕਤ ਆਈ ਹੈ ਜੀ?
ਦੇਖੋ ਸਰ, ਪਹਿਲਾ ਨੰਬਰ ਬੇੜੀ ਦੀ, ਦੂਜਾ ਨੰਬਰ ਕੋਈ ਕੋਈ ਚਾਰਾ ਨਹੀਂ ਆ ਰਿਹਾ, ਪਸ਼ੂ ਵਾਸਤੇ ਕੋਈ ਚੀਜ਼ ਨਹੀਂ ਆ ਰਹੀ।
ਸਰ, ਸਾਰਾ ਪਾਰ ਹੀ ਮਿਲੀ ਫਿਰ।
ਸਾਰਾ ਕੁਝ ਮੰਨ ਲਓ ਪਾਰ ਹੀ ਹੈ। ਮਿਲਦਾ ਪਿਆ ਕਿ ਜੋ ਵੀ ਮਿਲਦਾ ਮਾੜਾ ਮੋਟਾ ਮਿਲ ਜਾਏ ਤਾਂ ਮਿਲ ਜਾਏ, ਨਾ
ਫਿਰ ਗੁਜ਼ਾਰਾ ਕਿਵੇਂ ਚੱਲ ਰਿਹਾ?
ਗੁਜ਼ਾਰਾ ਮਾੜੇ ਮੋਟੇ ਦਾਲ ਦਾ ਹੈਗਾ ਹੈ।
ਉਹ ਆਪੇ ਕਰ ਰਹੇ?
ਹਾਂਜੀ।
ਕੀ ਕਹਿ ਰਹੇ ਹੋ ਜੀ ਤੁਸੀਂ?
ਸਰ, ਆ ਆਪਣਾ ਤਾਂ ਸਾਰਾ ਸਰ ਇਧਰੋਂ ਤੋਂ ਹੁਣ ਆ ਨਹੀਂ ਰਿਹਾ ਟਰਾਲੀ ਤੇ ਸਰ, ਕਿਸ਼ਤੀ ਰਹੀ ਕਿੰਨਾ ਕੁ ਸਰ ਆਵੇਗਾ, ਇੱਕ ਲਈ ਘਰ ਲਈ ਆਵੇਗਾ।
ਇਹ ਪਾਣੀ ਲਗਾਤਾਰ ਕਿੰਨੇ ਦਿਨਾਂ ਦਾ ਐਵੇਂ ਚੱਲ ਰਿਹਾ ਜੀ?
ਸਰ, ਅੱਜ ਹੋ ਗਿਆ ਪੰਦਰਾਂ ਦਿਨ ਹੋ ਗਏ ਸਰ।
ਤੇ ਫਸਲਾਂ ਜੀ?
ਫਸਲਾਂ ਤਾਂ ਸਰ ਬਿਲਕੁਲ ਜ਼ਿਮੀਂਦਾਰ ਤਾਂ ਬਰਬਾਦ ਹੋ ਗਏ, ਜ਼ਿਮੀਂਦਾਰ ਦਾ ਤਾਂ ਕੁਛ ਨਹੀਂ ਪੱਲੇ ਹੈਗਾ ਸਰ। ਸਾਡੀ ਸਰ ਜ਼ਮੀਨਾਂ ਵੀ ਬਹੁਤ ਕੱਚੀਆਂ ਨੇ ਸਰ, ਨੂੰ ਤਾਂ ਸਰ ਪਿਛਲੇ ਵਾਰ ਮੁਆਵਜ਼ਾ ਵੀ ਨਹੀਂ ਮਿਲਿਆ।
ਸਰਕਾਰ ਕਹਿ ਰਹੀ ਹੈ ਅਸੀਂ ਮੁਆਵਜ਼ਾ ਪਚਾਸੀ ਸੌ ਰੁਪਿਆ, ਅੱਠ ਹਜ਼ਾਰ ਰੁਪਿਆ ਤੇ ਸੋਲਾਂ ਹਜ਼ਾਰ ਰੁਪਿਆ।
ਸਰ, ਦੋ ਹਜ਼ਾਰ ਤੇਈ ਚ ਸਾਨੂੰ ਦਿਖਾ ਦੇਣ ਕਿਸੇ ਵੀ ਕਾਗਜ਼ ਤੇ ਵੀ ਦੋ ਹਜ਼ਾਰ ਤੇਈ ਵਿੱਚ ਮੁਆਵਜ਼ਾ ਮਿਲਿਆ ਸਾਨੂੰ। ਸਰ, ਕਿਸੇ ਕਾਗਜ਼ ਤੇ ਵਿਖਾ ਦੇਣ ਵੀ ਮੁਆਵਜ਼ਾ ਮਿਲਿਆ, ਅਸੀਂ ਸਰ ਜ਼ਰੂਰ ਜ਼ਰੂਰ ਆਵਾਂਗੇ, ਸਾਨੂੰ ਮੁਆਵਜ਼ਾ ਦਿੱਤਾ ਗਿਆ। ਸਰ, ਸਾਨੂੰ ਕੁਝ ਮਿਲਿਆ ਹੀ ਨਹੀਂ। ਸਾਡੀ ਸਰ ਜ਼ਮੀਨਾਂ ਕੱਚੀਆਂ ਕੀਤੀਆਂ ਗਈਆਂ ਨੇ ਸਰ।
ਹੁਣ ਕੀ ਮੰਗ ਕਰਦੇ ਹੋ?
ਸਰ, ਸਾਡੀ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ, ਬਿਲਕੁਲ ਪੱਕੀਆਂ ਕੀਤੀਆਂ। ਸਾਨੂੰ ਸਰ ਮੁਆਵਜ਼ਾ ਵੀ ਨਹੀਂ ਮਿਲਦਾ ਸਰ। ਜ਼ਿਮੀਂਦਾਰ ਤਾਂ ਬਿਲਕੁਲ ਬਰਬਾਦ ਹੋ ਗਿਆ, ਉਹ ਤਾਂ ਮਰਨ ਨੂੰ ਥਾਂ ਨਹੀਂ ਲੱਭ ਰਹੀ ਆ, ਪਾਣੀ ਹੈਗਾ ਤੇ ਛਾਲ ਮਾਰ ਜਾਵੇ ਇਸ ਨਾਲ ਉਹ ਚੰਗਾ ਹੈ। ਤੇ ਸਰ ਨੂੰ ਕੁਛ ਨਹੀਂ ਮਿਲ ਰਿਹਾ।
ਨਾਮ ਹੈ ਤੁਹਾਡਾ ਜੀ?
ਸਿੰਦਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਤਮ
ਇਹ ਪਾਣੀ ਇੰਨੀ ਤੇਜ਼ ਆ ਰਿਹਾ, ਇੰਨਾ ਜ਼ਿਆਦਾ ਪਾਣੀ ਆ ਗਿਆ ਹੈ, ਕੀ ਚੱਕਰ ਹੈ ਜੀ?
ਹਾਂਜੀ, ਇਹ ਸਰ ਪਾਣੀ ਹੁਣ ਤੁਸੀਂ ਦੇਖ ਹੀ ਰਹੇ ਹੋ, ਆਪਣੇ ਪੁਲ ਤੋਂ ਵੀ ਤੁਸੀਂ ਜਾਇਜ਼ਾ ਲਿਆ ਹੀ ਹੋਣਾ, ਪੁਲ ਦੇ ਉੱਪਰੋਂ ਦੀ ਕ੍ਰੋਸ ਹੋ ਰਿਹਾ ਹੈ। ਹਜੇ ਵੀ ਪਿੱਛੋਂ ਪਾਣੀ ਬਹੁਤ ਦੱਸਦੇ ਆ ਵੀ ਆ ਰਿਹਾ ਹੈ ਤੇ ਹੁਣ ਆਹ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਲੋੜ ਹੈ। ਇਹ ਅੱਗੇ ਪਿੰਡ ਨੂੰ ਜਾਂਦਾ ਰਸਤਾ ਰਾਮ ਸਿੰਘ ਭੈਣੀ, ਮਹਾਤਮਾ ਨਗਰ ਤੋਂ ਨਾਨਕਾ ਤਿੰਨ ਨੰਬਰ ਗੱਟੀ। ਇਹ ਇੱਕ ਹੀ ਰਸਤਾ ਹੈ ਸਾਡਾ ਜਿਹੜਾ ਆਪਣੇ ਅ, ਆਉਣ ਜਾਣ ਨੂੰ ਹੈਗਾ। ਜੇ ਇਹਦਾ ਵੀ ਸੰਪਰਕ ਟੁੱਟ ਰਿਹਾ ਹੈ, ਤੁਸੀਂ ਦੇਖ ਰਹੇ ਅ, ਆਏ ਹੋ, ਦੇਖਿਆ ਹੀ ਹੋਣਾ ਤੁਸੀਂ ਵੀ ਸੜਕਾਂ ਕਿੰਨੀਆਂ ਖਰਾਬ ਹੋ ਰਹੀਆਂ। ਮੈਨੂੰ ਤਾਂ ਇਹ ਲੱਗਦਾ ਵੀ ਅੱਜ ਦਾ ਦਿਨ ਹੀ ਹੈ, ਇਸ ਤੋਂ ਬਾਅਦ ਇਹ ਸੜਕ ਬੰਦ ਹੋ ਜੂਗੀ। ਇਸ ਤੋਂ ਬਾਅਦ ਸਾਨੂੰ ਕਿਸ਼ਤੀਆਂ ਨਾਲ ਆਉਣਾ ਪਊਗਾ ਬਾਹਰ, ਤੇ ਕਿਸ਼ਤੀਆਂ ਹਜੇ ਪ੍ਰਸ਼ਾਸਨ ਸਾਡੇ ਤੱਕ ਪਹੁੰਚਾ ਨਹੀਂ ਰਿਹਾ ਕੁਛ ਵੀ।
ਤੁਹਾਡਾ ਕੀ ਨਾਮ ਹੈ?
ਸਿੰਦਰ ਸਿੰਘ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।